ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ। ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ, ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ ਸਮਝੋ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ। ਲੋਕਾਂ ਦੀਆਂ ਭਾਵਨਾ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ, ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ। ਆਪਣੀ ਸ਼ਕਲ ਆਪਣੇ ਕੰਨਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ। ਮੈਂ ਤੁਹਾਨੂੰ ਅੱਜ
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ Akali Dal ਵੱਲੋਂ Punjab Bachao Yatra ਦੀ ਸ਼ੁਰੂਆਤ ਕੀਤੀ ਗਈ ਹੈ ਤੇ ਲਗਾਤਾਰ ਇਹ ਯਾਤਰਾ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਰਹੀ ਹੈ ਤੇ ਅੱਜ ਵੀ ਤਰਨਤਾਰਨ ਦੇ ਇਲਾਕੇ ਦੇ ਵਿੱਚ ਇਹ ਯਾਤਰਾ ਹੈ ਤੇ Sukhbir Singh Badal ਹੋਰਾਂ ਦਾ ਕਾਫਲਾ ਅਚਾਨਕ ਇੱਕ ਚੌਂਕ ਦੇ ਵਿੱਚ ਰੁਕਦਾ ਹੈ, ਜਿੱਥੇ ਦਿਹਾੜੀਦਾਰ ਖੜੇ ਹੁੰਦੇ ਨੇ, ਲੇਬਰ ਦੀ ਭਾਲ ਦੇ ਵਿੱਚ ਖੜੇ ਹੁੰਦੇ ਨੇ ਮਜ਼ਦੂਰ ਵਰਗ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੀਆਂ ਸਮੱਸਿਆਵਾਂ Sukhbir Singh Badal ਹੋਰਾਂ ਵੱਲੋਂ ਸੁਣੀਆਂ ਗਈਆਂ ਨੇ ਤੇ ਉਹਨਾਂ ਨੇ ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ। ਕਹਿੰਦੇ ਸਾਡੇ ਬਿਜਲੀ ਦੇ ਬਿੱਲ ਵੀ ਆ ਰਹੇ ਨੇ, ਜਿਹੜੀਆਂ ਸਕੀਮਾਂ ਪਹਿਲਾਂ ਚੱਲਦੀਆਂ ਸੀ ਉਹਨਾਂ ਦਾ ਸਾਨੂੰ ਲਾਭ ਨਹੀਂ ਮਿਲ ਰਿਹਾ, ਜਿਹੜੇ ਰਾਸ਼ਨ ਕਾਰਡ ਬਣੇ ਹੋਏ ਸੀ ਜਿਹਦੇ ਉੱਤੇ ਕਣਕ ਮਿਲਦੀ ਸੀ, ਪਹਿਲਾਂ ਸਾਰਿਆਂ ਨੂੰ ਕਣਕ ਮਿਲਦੀ ਸੀ ਤੇ ਹੁਣ ਕਣਕ ਵੀ ਸਾਨੂੰ ਪੂਰੀ ਨਹੀਂ ਮਿਲ ਰਹੀ।
ਕਿਸੇ ਨੂੰ ਪੰਦਰਾਂ ਮਿਲਦੀ ਆ, ਕਿਸੇ ਦਾ ਅੰਗੂਠਾ ਨਹੀਂ ਲੱਗਦਾ। ਜਦੋਂ ਇਹਨਾਂ ਨੇ ਕਿਹਾ ਵੀ ਮੇਨ ਤੁਹਾਡਾ ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ, ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ, ਤੇ ਆਧਾਰ ਕਾਰਡ ਤੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ?
ਦਾਲਾਂ ਤਾਂ ਬੰਦ ਹੀ ਕੀਤੀ ਹੈ
ਤੇ ਗਰੀਬ ਪੈਨਸ਼ਨ ਵੀ ਕੱਟੀ।
ਇਹਨਾਂ ਨੇ, ਪੈਨਸ਼ਨ ਵੀ ਘਟਤੀ। ਮੈਂ ਸੁਣਿਆ
ਇਹ ਵੀਹ ਰੁਪਏ ਕਿਰਾਇਆ ਕਿੱਥੋਂ ਦਵਾਂਗੇ? ਦਸ ਦਸ ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਲੀ ਕੀ ਹਾਲਾਤ ਆ ਅੰਮ੍ਰਿਤਸਰ ਦੇ, ਚੌਂਕਾਂ ਦੇ ਵਿੱਚ ਬੁਰੇ ਹਾਲ ਹੋਏ ਆ।
ਸਰ ਜੀ, ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ। ਉਹ ਸਗੋਂ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ ਇੰਨੇ ਹਾਲਾਤ ਮਾੜੇ ਹੋ ਗਏ, ਢਾਈਆਂ ਤਿੰਨਾਂ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਘਰ ਦੇ ਮੇਰੇ।
ਪੰਜ ਹਜ਼ਾਰ ਰੁਪਇਆ
ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ।
ਸਾਰਿਆਂ ਨੂੰ ਮਿਲਦੀ
ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ।
ਪਾਣੀ ਦੇਖੋ ਮਾੜਾ ਜਿਹਾ, ਇਹਦਾ ਪਾਣੀ ਲੱਭਿਆ ਜੀ, ਪਾਣੀ ਦੇਖੋ ਨਾ ਕੋਈ ਕੇਅਰ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਉਧਰ ਇਹਦਾ
ਹਾਂਜੀ
ਆ ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਵੇਖ, ਪਾਣੀ ਕਿੰਨਾ ਗੰਦਾ ਜਿਹਾ ਪਿਆ ਵੇਖ ਲਓ। ਕਹਿੰਦਾ ਕੀ ਪੀਓ ਕਿੰਨਾ ਵੇਚਣਾ ਭਾਈ ਆਪਣਾ ਫੈਜ਼ਪੁਰਾ
ਨਹੀਂ ਬਾਜੀ ਬੈਗ ਪਰ ਰਸਤੇ ਚ ਜਾਓ।
ਮੈਂ ਅੱਜ ਮੈਂ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਨਾਲ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਆ ਕਹਿ ਰਹੇ ਸੀ ਕਿ ਵੀਹ ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ, ਸਾਰੀਆਂ ਬੰਦ। ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ।
ਮਹਾਰਾਜ, ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ ਮੇਰਾ।
ਪੰਜ ਹਜ਼ਾਰ ਰੁਪਇਆ ਤੇਰੇ।
ਹਾਂਜੀ, ਸੌ ਸੇ ਚੌਕੇ ਵਾਲੀ ਗਲੀ ਜੇ, ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ।
ਹੁਣ ਗਿਆਰਾਂ ਵੱਜ ਗਏ, ਗਿਆਰਾਂ ਸਾਰੀ
ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ, ਸਮਝੋ।
ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, ਦਸ ਦਸ ਦਿਨ ਹੋ ਗਏ ਜੋ ਪੰਦਰਾਂ ਪੰਦਰਾਂ ਅਸੀਂ ਮੁੜ ਕੇ ਜਾਂਦੇ ਆ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ
ਹਾਂਜੀ,
ਦਿਹਾੜੀ ਕਿਉਂ ਨਹੀਂ ਮਿਲਦੀ?
ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਦਿਹਾੜੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ, ਉਹ ਵੀ ਦਹੀਂ ਦਿਨੀ ਬਾਅਦ ਕਿਤੇ ਲੱਗਦੀ ਆ। ਮਹਾਰਾਜ ਕੋ ਸੋਚੋ ਗਰੀਬਾਂ ਦਾ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਅੱਗੇ ਆ ਜਾਓ।
ਸਰ, ਤੁਸੀਂ ਖਲੋਤੇ ਜੇ ਇਦਾਂ, ਉਹ ਉਦੋਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ।
ਇਲਾਜ ਗੱਲ ਸੁਣੋ,
ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
ਬਾਦਲ ਸਾਹਿਬ ਵੇਲੇ ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਸੀ, ਹੁਣ
ਹਾਂਜੀ
ਹੈ ਨਹੀਂ ਕਿਸੇ ਦਾ ਵੀ, ਕੋਈ ਇਹਦਾ ਨਹੀਂ ਹੈਗਾ।
ਭਾਈ ਹੁਣ ਕਹਿੰਦੇ ਬਸ ਸਕੀਮ ਲਾਈ ਜਿਹਨਾਂ ਨੇ, ਸਕੀਮ ਲਾਈ ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਸਾਹਿਬ, ਬਹੁਤ ਬੁਰੇ ਹਾਲ ਆ, ਦੁਨੀਆ ਮਰਦੀ ਜਾਂਦੀ ਇਲਾਜ ਕੋਲੋਂ ਮਹਾਰਾਜ।
ਚਲੋ ਕਰਦੇ ਆਪਾਂ, ਕਰਦੇ ਆ ਰੌਲਾ।
ਇੱਕ ਨਸ਼ਾ ਤਾਂ ਬੜਾ ਵਿਕਦਾ ਜੀ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ ਵਿਕਦਾ
ਹੈ
ਇਹ ਬਾਦਲ
ਸਾਹਿਬ
ਨਸ਼ਾ,
ਸਾਹਿਬ,
ਬਹੁਤ ਵਿਕਦਾ ਜੀ।
ਨਸ਼ਾ ਘਰ ਘਰ ਵੇਚਣ ਲਾਤਾ।
ਭਾਈ ਛਰਿਆ ਵੇਚਦੇ ਪਏ, ਭਾਈ ਛਰਿਆ ਵੇਚਦੇ ਪਏ ਨਸ਼ਾ ਤੇ।
ਮਰਦੇ ਜਾਂਦੇ ਆ ਜੀ।
ਮਹੀਨਾ ਹੋ ਗਿਆ ਨਸ਼ਾ। ਇੱਕ ਮਿੰਟ, ਇੱਕ
ਆਟਾ ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪੰਜ ਮਤਲਬ ਜਿਹਨਾਂ ਲੋਕ ਤੇ
ਸਰਦਾਰ ਜੀ, ਮੈਂ ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਆ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਬਾਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ ਛੇ ਹਜ਼ਾਰ ਰੁਪਇਆ ਚਾਹੀਦਾ ਚਾਹੀਦਾ ਨਾ। ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ, ਕਰਦੇ ਆ, ਲੜਾਈ ਲੜਦੇ।
ਠੀਕ ਕੀ ਕਹਿਣਾ ਜਾਣ ਕੇ। ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ
ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਆ ਕਹਿ ਰਹੇ ਸੀ ਕਿ ਵੀਹ ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ, ਸਾਰੀਆਂ ਬੰਦ। ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ।
ਮਹਾਰਾਜ ਆਉਂਦੇ ਆ
ਮਹਾਰਾਜ, ਪੰਜ ਹਜ਼ਾਰ
ਉਹ ਵੀ ਆਂਦੇ, ਉਹ ਵੀ ਆਂਦੇ
ਜੀ।
ਰੁਪਇਆ ਬਿੱਲ ਆਇਆ ਜੇ ਮੇਰਾ।
ਭਾਈ, ਪੰਜ ਰੁਪਏ ਲਾਇਆ ਜੀ।
ਪੰਜ ਹਜ਼ਾਰ ਰੁਪਇਆ ਤੇਰੇ।
ਹਾਂਜੀ, ਸੌ ਸੇ ਚੌਕੇ ਵਾਲੀ ਗਲੀ ਜੇ, ਉੱਥੇ ਜਾ
ਹੁਣ ਗਿਆਰਾਂ ਵੱਜ ਗਏ, ਗਿਆਰਾਂ, ਸਾਰੀ ਲੇਬਰ
ਉਦੋਂ ਪੰਜ
ਕੇ ਮੇਰਾ ਬਿੱਲ
ਇਦਾਂ ਹੀ
ਲੱਖ ਦਾ
ਚੈੱਕ ਕਰ ਸਕਦੇ ਸਰ
ਖਲੋਤੀ ਏ।
ਇਲਾਜ ਫ੍ਰੀ
ਜੀ।
ਹਾਂ ਹਾਂ,
ਮਿਲਦਾ ਸੀ, ਹੁਣ
ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ
ਭਾਈ ਉਹ ਵੀ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਦੱਸੋ
ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ, ਸਮਝੋ।
ਪਿੰਡਾਂ ਚੋਂ ਕਿਰਾਏ ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, ਦਸ ਦਸ ਦਿਨ ਹੋ ਗਏ ਜੋ ਪੰਦਰਾਂ ਪੰਦਰਾਂ ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ ਇਕੱਠੇ ਹੋ
ਸਰਦਾਰ ਜੀ, ਮੰਨ ਲਓ
ਕਿਉਂ ਮਿਲਦੀ, ਕਿਉਂ ਨਹੀਂ ਦਿਹਾੜੀ?
ਗਏ, ਕਰਦੇ ਇਹਨੂੰ।
ਹਾਂਜੀ ਹਾਂਜੀ
ਆ ਕਿਹਦਾ ਫੋਨ ਹੈ?
ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ ਨਾ ਹੋਣ ਤੇ ਠੇਕੇਦਾਰਾਂ ਦੇ
ਦਿਹਾੜੀ ਕਿਉਂ ਨਹੀਂ ਮਿਲਦੀ?
ਦਿਹਾੜੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ, ਉਹ ਵੀ ਦਹੀਂ ਦਿਨੀ ਬਾਅਦ ਕਿਤੇ ਲੱਗਦੀ ਆ।
ਰੇਟ ਬੜੇ ਵੱਧਣ, ਮਾੜਾ ਬੰਦਾ ਮਿਸਤਰੀ ਵੀ ਨਹੀਂ ਲਵਾ ਸਕਦਾ।
ਮਹਾਰਾਜ ਕੋ ਸੋਚੋ ਗਰੀਬਾਂ ਦਾ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਅੱਗੇ ਆ ਜਾਓ।
ਸਰ, ਤੁਸੀਂ ਖਲੋਤੇ ਜੇ ਇਦਾਂ, ਉਹ ਉਦੋਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ।
ਇਲਾਜ ਗੱਲ ਸੁਣੋ,
ਆ ਪਹਿਲੀ ਵਾਰੀ ਆਣ ਕੇ ਤੁਸੀਂ ਖਲੋਤੇ ਇੱਥੇ,
ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
ਨਹੀਂ ਬਾਦਲ ਸਾਹਿਬ ਵੇਲੇ ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਸੀ, ਹੁਣ
ਹਾਂਜੀ
ਹੈ ਨਹੀਂ ਕਿਸੇ ਦਾ ਵੀ,
ਉਹ ਕਾਰਡ ਹੀ ਬੰਦ ਕਰਤੇ।
ਕੋਈ ਨਹੀਂ ਆ ਜੀ।
ਕਿਸੇ ਦਾ ਨਹੀਂ ਹੈਗਾ।
ਕਾਰਡ ਚੱਲਦਾ।
ਸਕੀਮ ਲਾਈ।
ਬਹੁਤ ਬੁਰੇ ਹਾਲ ਆ, ਦੁਨੀਆ ਮਰਦੀ।
ਚਲੋ ਕਰਦੇ ਆਪਾਂ, ਕਰਦੇ ਆ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ।
ਹੈਂ?
ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ।
ਨਸ਼ਾ ਨਸ਼ਾ ਘਰ ਘਰ ਵੇਚਣ ਲੱਗਦਾ।
ਬਹੁਤ ਵਿਕਦਾ ਜੀ। ਭਾਈ ਛਰਾਂ ਵੇਚਦੇ ਪਏ, ਭਾਈ ਛਰਾਂ ਵੇਚਦੇ ਪਏ।
ਆਟਾ ਮਹਿੰਗਾ ਹੋ ਗਿਆ, ਨਸ਼ਾ
ਆਟਾ ਆਟਾ ਮਿਲਦਾ ਨਹੀਂ ਆ, ਆਟਾ ਮੈਂ ਨਸ਼ਾ ਵਾਧੂ ਮਿਲਦਾ।
ਸਰਦਾਰ ਜੀ, ਮੈਂ- ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋ ਰਿਹਾ। ਬਾਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਤੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ ਛੇ ਹਜ਼ਾਰ ਰੁਪਇਆ ਚਾਹੀਦਾ ਚਾਹੀਦਾ ਨਾ? ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ।
ਸਮਝ ਗਿਆ। ਕਰਦੇ ਆ, ਕਰਦੇ ਆ, ਲੜਾਈ ਲੜਦੇ ਆ।
ਜਾਣੀ ਕਿ ਫਿਰ ਇੱਕ ਹੋਰ ਗੱਲ ਸੁਣੋ, ਮੰਨ ਲਓ
ਸਾਰੇ ਸਰਕਾਰ ਪ੍ਰਾਪਤੀ।
ਦੇਖੋ, ਗੱਲ ਹੈ ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ ਦੇ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗ ਗਏ। ਆਹ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ ਦੋ ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ।
ਹਾਂਜੀ ਹਾਂਜੀ
ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ ਹਜ਼ਾਰ ਬੰਦਾ ਪੁਲਿਸ ਦਾ ਨਾਂ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਉਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਗਲੀਆਂ ਗਲੀਆਂ 'ਚ ਬੋਰਡ ਲਾਏ ਹੋਏ ਨੇ, ਪ੍ਰਾਪਤੀ ਦੱਸਦੇ ਪਏ ਨੇ, ਪਰ ਇੱਥੇ ਸਾਰੇ
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ, ਮੈਂ ਤੈਨੂੰ ਅੱਜ।
ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਯਾਤਰਾ ਦਾ ਆਗਾਜ਼ ਕੀਤਾ ਹੈ ਤੇ ਲਗਾਤਾਰ ਇਹ ਯਾਤਰਾ ਵੱਖ-ਵੱਖ ਹਲਕਿਆਂ ਦੇ ਵਿੱਚ ਜਾਰੀ ਹੈ। ਹਾਲਾਂਕਿ ਵਿਰੋਧੀ ਇਸ ਨੂੰ ਕਈ ਤਰ੍ਹਾਂ ਦੇ ਨਾਲ ਭੰਡ ਵੀ ਰਹੇ ਨੇ, ਇੱਥੋਂ ਤੱਕ ਕਿ ਇਹ ਵੀ ਕਹਿ ਰਹੇ ਨੇ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ, ਸ਼੍ਰੋਮਣੀ Akali Dal ਬਚਾਓ ਯਾਤਰਾ ਚੱਲ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਫੀ ਵੱਡਾ ਝਟਕਾ ਲੱਗਿਆ ਸੀ, ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਹੁਮਤ ਨਹੀਂ ਮਿਲਿਆ ਸੀ। ਤਾਂ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕਾਂ ਦੇ ਵਿੱਚ ਜਾਣ ਲਈ ਕੀਤਾ ਜਾ ਰਿਹਾ ਇਹ ਉਪਰਾਲਾ ਕਾਫੀ ਚਰਚਾ ਦੇ ਵਿੱਚ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਮੁੜ ਤੋਂ ਲੋਕਾਂ ਦੇ ਵਿੱਚ ਹੈ ਇਸ ਯਾਤਰਾ ਦੇ ਰਾਹੀਂ। ਤੇ ਇਹ ਯਾਤਰਾ ਅਟਾਰੀ ਤੋਂ ਸ਼ੁਰੂ ਹੋਈ ਸੀ ਤੇ ਪੰਜਾਬ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਜਾਣੀ ਹੈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਲੀਡਰ ਵੀ ਸ਼ਾਮਲ ਹੋ ਰਹੇ ਨੇ ਤੇ ਆਮ ਲੋਕ ਵੀ ਸਵਾਗਤ ਕਰਦੇ ਦਿਖਾਈ ਦੇ ਰਹੇ ਨੇ ਤੇ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।